ਸ਼੍ਰੀ ਚੰਦ ਜੀ ਦੀ ਬਾਣੀ। ਨਾਮ ਬਿਨਾ ਸਭ ਸੁੰਨ ਹੈ, ਨਾਮ ਹੀ ਜੀਵਨ ਧਾਰਾ। ਨਾਮ ਜਪੇ ਸੋ ਤਰ ਜਾਏ, ਪਾਵੈ ਮੋਖ ਦੁਆਰਾ। ਨਾਮ ਹੀ ਨਾਲ ਸੁਖ ਪਾਵੈ, ਨਾਮ ਹੀ ਨਾਲ ਨਿਸਤਾਰ। ਨਾਮ ਜਪੋ ਜੀ ਆਨੰਦ ਸੁਖ, ਇਹੀ ਸੱਚਾ ਆਧਾਰ। ਮਾਇਆ ਮੋਹ ਮੋਹੀ ਜਗ ਸਾਰਾ, ਕੋਈ ਨ ਬੁਝੈ ਭੇਦ। ਮਾਇਆ ਮੋਹ ਤਜੇ ਜੋ ਬੰਦਾ, ਸੋ ਪਾਵੈ ਪਰਮ ਪਦ ਵੇਦ। ਮਾਇਆ ਆਵੇ ਮਾਇਆ ਜਾਵੇ, ਸਦਾ ਰਹੇ ਨਹੀਂ ਨਾਲ। ਜਿਉ ਮਾਇਆ ਤਜ ਨਾਮ ਧਿਆਵੈ, ਸੋ ਜਪੇ ਅਨਮੋਲ ਦਿਆਲ। ਗੁਰ ਬਿਨ ਘੋਰ ਅੰਧੇਰਾ, ਗੁਰ ਸਤਿਗੁਰ ਪ੍ਰਕਾਸ਼। ਗੁਰ ਮਿਲਿਆ ਤਾ ਸੂਝ ਪਈ, ਹੋਆ ਮਨ ਨਿਵਾਸ। ਗੁਰ ਹੀ ਦਾਤਾ ਗਿਆਨ ਦਾ, ਗੁਰ ਹੀ ਤਾਰਨਹਾਰ। ਗੁਰ ਮਿਲਿਆ ਤਾ ਜੀਵਨ ਸੋਹਣੀ, ਮਿਟਿਆ ਅੰਧਕਾਰ। ਜੋਗੀ ਸੋਈ ਸੱਚਾ ਭਗਤ ਹੈ, ਜੋ ਮਨ ਨੂੰ ਜਿੱਤੇ ਆਪ। ਜਿਸ ਦੇ ਮਨ ਵਿੱਚ ਨਾਮ ਵਸੇ, ਤਿਸ ਦਾ ਉੱਚਾ ਤਾਪ। ਯੋਗ ਕਰੇ ਸੋ ਮਨ ਵਿਚੇ, ਬਾਹਰ ਨਹੀਂ ਘੁਮਾਵੈ। ਮਨ ਅੰਦਰ ਵਿੱਚ ਜੋਤ ਜਲਾਵੈ, ਆਪੇ ਪਰਮਾਤਮਾ ਪਾਵੈ। ਦਇਆ ਧਰਮ ਦਾ ਪੂਰਨ ਰੂਪ, ਜਿਸ ਵਿੱਚ ਸਤ ਸੰਤੋਖ। ਸੇਵਾ ਕਰੇ ਸੋ ਧਨਵੰਤ, ਤਿਸ ਮਿਲੇ ਪ੍ਰਭ ਜੋਗ। ਜੋ ਸਭਨਾ ਦਾ ਭਲਾ ਚਾਹੈ, ਤਿਸ ਤੇ ਪ੍ਰਭ ਖੁਸ਼ ਹੋਏ। ਸਫਲ ਸੇਵਾ ਕਦੇ ਨ ਜਾਵੈ, ਮਨ ਧਨ ਹਰ ਰੰਗ ਹੋਏ। ਅਹੰਕਾਰ ਸਭ ਦੁੱਖ ਦਾ ਮੂਲ, ਤਜ ਦੇ ਮਨ ਦੇ ਅੰਦਰੋਂ। ਅਹੰਕਾਰੀ ਅੰਧਾ ਰਹੇ, ਨ ਦੇਖੈ ਆਪ ਬਾਹਰੋਂ। ਜੋ ਨਿਮਾਣਾ ਹੋਏ ਰਹੇ, ਤਿਸ ਸਭ ਥਾਈ ਮਾਣ। ਨਿਮਰਤਾ ਹੀ ਸਭ ਗੁਣਾਂ ਦੀ ਜਰ, ਸੋ ਹੀ ਪ੍ਰਭ ਪਛਾਨ। ਮਨ ਚੰਚਲ ਹੈ ਚਿਤ ਭਟਕਾਵੇ, ਇਸ ਨੂੰ ਜੋਰ ਇਕ ਧਿਆਨ। ਜੋ ਮਨ ਨਾਮ ਵਿਖੇ ਲਾਈ ਰਖੇ, ਤਿਸ ਮਿਲੇ ਸੁਖ ਗਿਆਨ। ਮਨ ਅੰਦਰ ਵਿੱਚ ਜੋਤੀ ਜਗੇ, ਤਾਂ ਅੰਧਕਾਰ ਮਿਟਾਏ। ਮਨ ਜਿਉ ਹੀ ਪ੍ਰਭ ਵਿੱਚ ਲੀਨ ਹੋਏ, ਤਾਂ ਦੁੱਖ ਸਭ ਵਿਸਰਾਏ। ਸੱਚ ਵੱਡਾ ਹੈ ਸਭ ਤੇ, ਸੱਚ ਹੀ ਆਧਾਰ। ਸੱਚ ਬੋਲੇ ਜੋ ਮਨ ਨਾਲੋਂ, ਤਿਸ ਨਾਹੀ ਸੰਸਾਰ। ਸੱਚਾ ਨਾਮ ਸਦਾ ਸੁਖਦਾਈ, ਸੱਚੇ ਹੀ ਨਾਲ ਰਹੋ। ਸੱਚ ਦੀ ਰਾਹੀ ਤੁਰਦੇ ਜਨ, ਕਦੇ ਨ ਮੁੜ ਦੁੱਖ ਸਹੋ। ਪ੍ਰਭ ਸਦਾ ਸਾਡੇ ਨਾਲ ਹੈ, ਨੇਰੇ ਹੀ ਵਿਹਾਰ। ਜੋ ਅੰਦਰ ਵੇਖੇ ਆਪ ਨੂੰ, ਤਿਸ ਮਿਲੇ ਦਰਬਾਰ। ਪ੍ਰਭ ਨਾਹੀ ਦੂਰ ਕਿਸੇ ਥਾਂ, ਪ੍ਰਭ ਆਪੇ ਸਰਬ ਵਿਆਪਕ। ਜੋ ਨਾਮ ਜਪੇ ਪ੍ਰਭ ਭਾਵੈ, ਤਿਸ ਹੋਏ ਆਨੰਦ ਅਵਿਆਪਕ।
ਪ੍ਰੇਮ ਹੀ ਭਗਤੀ ਦਾ ਮਾਰਗ, ਪ੍ਰੇਮ ਹੀ ਪਰਮ ਧਨ। ਪ੍ਰੇਮ ਬਿਨਾ ਸਭ ਖਾਲੀ ਹੈ, ਪ੍ਰੇਮ ਹੀ ਸੱਚੀ ਜੰਨ। ਜੋ ਪ੍ਰਭ ਨਾਲ ਪ੍ਰੇਮ ਕਰੇ ਤਿਸ ਮਿਲੇ ਆਨੰਦ। ਪ੍ਰੇਮ ਰੂਪ ਪ੍ਰਭ ਸਦਾ ਸੰਗੀ, ਕਰੇ ਸਦਾ ਚਰਨ ਬੰਦ। ਸੰਤ ਸੋਈ ਜੋ ਨਿਰਮਲ ਹੋਵੇ, ਜਿਸ ਦੇ ਚਿੱਤ ਵਿੱਚ ਦਇਆ। ਜੋ ਸਭਨਾ ਨੂੰ ਇਕ ਜੋਵੇ, ਤਿਸ ਮਿਲੇ ਪ੍ਰਭ ਮਾਇਆ। ਸੰਤ ਸਦਾ ਨਾਮ ਰਸ ਰਾਤੇ, ਮਨ ਤਨ ਹੋਏ ਪ੍ਰਫੁੱਲ। ਸੰਤਾਂ ਦੀ ਸੰਗਤ ਕਰਨੀ ਤਾਂ ਮਿਲੇ ਮਨ ਦਾ ਅੰਮ੍ਰਿਤ ਛਲ। ਨਾਮ ਜਪੋ ਹਰੇਕ ਸੁਆਸ, ਤਜ ਮਾਇਆ ਦੇ ਰੰਗ। ਗੁਰ ਦੀ ਸ਼ਰਨ ਪਵੋ ਸਦਾ, ਤਾਂ ਹੋਏ ਜੀਵਨ ਚੰਗ। ਅਹੰਕਾਰ ਕ੍ਰੋਧ ਤਜੋ ਜੀ, ਕਰੋ ਸਭਨਾ ਨਾਲ ਪ੍ਰੇਮ। ਜੀਵਨ ਮਿਲਿਆ ਪ੍ਰਭ ਜਪਣ ਲਈ, ਇਹੀ ਸੱਚਾ ਨੇਮ। ਨਾਮ ਜਪੋ ਹਰੇਕ ਸੁਆਸ, ਤਜ ਮਾਇਆ ਦੇ ਰੰਗ। ਗੁਰ ਦੀ ਸ਼ਰਨ ਪੋ ਸਦਾ, ਤਾਂ ਹੋਏ ਜੀਵਨ ਚੰਗ। ਅਹੰਕਾਰ ਕ੍ਰੋਧ ਤਜੋ ਜੀ, ਕਰੋ ਸਭਨਾ ਨਾਲ ਪ੍ਰੇਮ। ਜੀਵਨ ਮਿਲਿਆ ਪ੍ਰਭ ਜਪਣ ਲਈ, ਇਹੀ ਸੱਚਾ ਨੇਮ। ਨਾਮ ਜਪੋ ਹਰੇਕ ਸੁਆਸ, ਤਜ ਮਾਇਆ ਦੇ ਰੰਗ। ਗੁਰ ਦੀ ਸ਼ਰਨ ਪਵੋ ਸਦਾ, ਤਾਂ ਹੋਏ ਜੀਵਨ ਚੰਗ। ਅਹੰਕਾਰ ਕ੍ਰੋਧ ਤਜੋ ਜੀ, ਕਰੋ ਸਭਨਾ ਨਾਲ ਪ੍ਰੇਮ। ਜੀਵਨ ਮਿਲਿਆ ਪ੍ਰਭ ਜਪਣ ਲਈ, ਇਹੀ ਸੱਚਾ ਨੇਮ। ਸ਼੍ਰੀ ਚੰਦ ਜੀ ਦੀ ਬਾਣੀ। ਨਾਮ ਬਿਨਾ ਸਭ ਸੁੰਨ ਹੈ, ਨਾਮ ਹੀ ਜੀਵਨ ਧਾਰਾ। ਨਾਮ ਜਪੇ ਸੋ ਤਰ ਜਾਏ, ਪਾਵੈ ਮੋਖ ਦੁਆਰਾ। ਨਾਮ ਹੀ ਨਾਲ ਸੁਖ ਪਾਵੈ, ਨਾਮ ਹੀ ਨਾਲ ਨਿਸਤਾਰ। ਨਾਮ ਜਪੋ ਜੀ ਆਨੰਦ ਸੁਖ, ਇਹੀ ਸੱਚਾ ਆਧਾਰ। ਮਾਇਆ ਮੋਹ ਮੋਹੀ ਜਗ ਸਾਰਾ, ਕੋਈ ਨ ਬੁਝੈ ਭੇਦ। ਮਾਇਆ ਮੋਹ ਤਜੇ ਜੋ ਬੰਦਾ, ਸੋ ਪਾਵੈ ਪਰਮ ਪਦ ਵੇਦ। ਮਾਇਆ ਆਵੇ ਮਾਇਆ ਜਾਵੇ, ਸਦਾ ਰਹੇ ਨਹੀਂ ਨਾਲ। ਜਿਉ ਮਾਇਆ ਤਜ ਨਾਮ ਧਿਆਵੈ, ਸੋ ਜਪੇ ਅਨਮੋਲ ਦਿਆਲ। ਗੁਰ ਬਿਨ ਘੋਰ ਅੰਧੇਰਾ, ਗੁਰ ਸਤਿਗੁਰ ਪ੍ਰਕਾਸ਼। ਗੁਰ ਮਿਲਿਆ ਤਾ ਸੂਝ ਪਈ, ਹੋਆ ਮਨ ਨਿਵਾਸ। ਗੁਰ ਹੀ ਦਾਤਾ ਗਿਆਨ ਦਾ, ਗੁਰ ਹੀ ਤਾਰਨਹਾਰ। ਗੁਰ ਮਿਲਿਆ ਤਾ ਜੀਵਨ ਸੋਹਣੀ, ਮਿਟਿਆ ਅੰਧਕਾਰ।
ਜੋਗੀ ਸੋਈ ਸੱਚਾ ਭਗਤ ਹੈ, ਜੋ ਮਨ ਨੂੰ ਜਿੱਤੇ ਆਪ। ਜਿਸ ਦੇ ਮਨ ਵਿੱਚ ਨਾਮ ਵਸੇ, ਤਿਸ ਦਾ ਉੱਚਾ ਤਾਪ। ਯੋਗ ਕਰੇ ਸੋ ਮਨ ਵਿਚੇ, ਬਾਹਰ ਨਹੀਂ ਘੁਮਾਵੈ। ਮਨ ਅੰਦਰ ਵਿੱਚ ਜੋਤ ਜਲਾਵੈ, ਆਪੇ ਪਰਮਾਤਮਾ ਪਾਵੈ। ਦਇਆ ਧਰਮ ਦਾ ਪੂਰਨ ਰੂਪ, ਜਿਸ ਵਿੱਚ ਸਤ ਸੰਤੋਖ। ਸੇਵਾ ਕਰੇ ਸੋ ਧਨਵੰਤ, ਤਿਸ ਮਿਲੇ ਪ੍ਰਭ ਜੋਗ। ਜੋ ਸਭਨਾ ਦਾ ਭਲਾ ਚਾਹੈ, ਤਿਸ ਤੇ ਪ੍ਰਭ ਖੁਸ਼ ਹੋਏ। ਸਫਲ ਸੇਵਾ ਕਦੇ ਨ ਜਾਵੈ, ਮਨ ਧਨ ਹਰ ਰੰਗ ਹੋਏ। ਅਹੰਕਾਰ ਸਭ ਦੁੱਖ ਦਾ ਮੂਲ, ਤਜ ਦੇ ਮਨ ਦੇ ਅੰਦਰੋਂ। ਅਹੰਕਾਰੀ ਅੰਧਾ ਰਹੇ, ਨ ਦੇਖੈ ਆਪ ਬਾਹਰੋਂ। ਜੋ ਨਿਮਾਣਾ ਹੋਏ ਰਹੇ, ਤਿਸ ਸਭ ਥਾਈਂ ਮਾਣ। ਨਿਮਰਤਾ ਹੀ ਸਭ ਗੁਣਾਂ ਦੀ ਜਰ, ਸੋ ਹੀ ਪ੍ਰਭ ਪਛਾਨ। ਮਨ ਚੰਚਲ ਹੈ ਚਿਤ ਭਟਕਾਵੇ, ਇਸ ਨੂੰ ਜੋਰ ਇਕ ਧਿਆਨ। ਜੋ ਮਨ ਨਾਮ ਵਿਖੇ ਲਾਈ ਰਖੇ, ਤਿਸ ਮਿਲੇ ਸੁਖ ਗਿਆਨ। ਮਨ ਅੰਦਰ ਵਿੱਚ ਜੋਤੀ ਜਗੇ, ਤਾਂ ਅੰਧਕਾਰ ਮਿਟਾਏ। ਮਨ ਜਿਉ ਹੀ ਪ੍ਰਭ ਵਿੱਚ ਲੀਨ ਹੋਏ, ਤਾਂ ਦੁੱਖ ਸਭ ਵਿਸਰਾਏ। ਸੱਚ ਵੱਡਾ ਹੈ ਸਭ ਤੇ, ਸੱਚ ਹੀ ਆਧਾਰ। ਸੱਚ ਬੋਲੇ ਜੋ ਮਨ ਨਾਲੋਂ, ਤਿਸ ਨਾਹੀ ਸੰਸਾਰ। ਸੱਚਾ ਨਾਮ ਸਦਾ ਸੁਖਦਾਈ, ਸੱਚੇ ਹੀ ਨਾਲ ਰਹੋ। ਸੱਚ ਦੀ ਰਾਹੀਂ ਤੁਰਦੇ ਜਨ, ਕਦੇ ਨ ਮੁੜ ਦੁੱਖ ਸਹੋ। ਪ੍ਰਭ ਸਦਾ ਸਾਡੇ ਨਾਲ ਹੈ, ਨੇਰੇ ਹੀ ਵਿਹਾਰ। ਜੋ ਅੰਦਰ ਵੇਖੇ ਆਪ ਨੂੰ, ਤਿਸ ਮਿਲੇ ਦਰਬਾਰ। ਪ੍ਰਭ ਨਾਹੀ ਦੂਰ ਕਿਸੇ ਥਾਂ, ਪ੍ਰਭ ਆਪੇ ਸਰਬ ਵਿਆਪਕ। ਜੋ ਨਾਮ ਜਪੇ ਪ੍ਰਭ ਭਾਵੈ, ਤਿਸ ਹੋਏ ਆਨੰਦ ਅਵਿਆਪਕ। ਪ੍ਰੇਮ ਹੀ ਭਗਤੀ ਦਾ ਮਾਰਗ, ਪ੍ਰੇਮ ਹੀ ਪਰਮ ਧਨ। ਪ੍ਰੇਮ ਬਿਨਾ ਸਭ ਖਾਲੀ ਹੈ, ਪ੍ਰੇਮ ਹੀ ਸੱਚੀ ਜੰਨ। ਜੋ ਪ੍ਰਭ ਨਾਲ ਪ੍ਰੇਮ ਕਰੇ, ਤਿਸ ਮਿਲੇ ਆਨੰਦ। ਪ੍ਰੇਮ ਰੂਪ ਪ੍ਰਭ ਸਦਾ ਸੰਗੀ, ਕਰੇ ਸਦਾ ਚਰਨ ਬੰਦ। ਸੰਤ ਸੋਈ ਜੋ ਨਿਰਮਲ ਹੋਵੇ, ਜਿਸ ਦੇ ਚਿੱਤ ਵਿੱਚ ਦਇਆ। ਜੋ ਸਭਨਾ ਨੂੰ ਇੱਕ ਜੋਵੇ, ਤਿਸ ਮਿਲੇ ਪ੍ਰਭ ਮਾਇਆ। ਸੰਤ ਸਦਾ ਨਾਮ ਰਸ ਰਾਤੇ, ਮਨ ਤਨ ਹੋਏ ਪ੍ਰਫੁੱਲ। ਸੰਤਾਂ ਦੀ ਸੰਗਤ ਕਰਨੀ, ਤਾਂ ਮਿਲੇ ਮਨ ਦਾ ਅੰਮ੍ਰਿਤ ਛਲ। ਨਾਮ ਜਪੋ ਹਰੇਕ ਸੁਆਸ, ਤਜ ਮਾਇਆ ਦੇ ਰੰਗ। ਗੁਰ ਦੀ ਸ਼ਰਨ ਪਵੋ ਸਦਾ, ਤਾਂ ਹੋਏ ਜੀਵਨ ਚੰਗ। ਅਹੰਕਾਰ ਕ੍ਰੋਧ ਤਜੋ ਜੀ, ਕਰੋ ਸਭਨਾ ਨਾਲ ਪ੍ਰੇਮ।
ਜੀਵਨ ਮਿਲਿਆ ਪ੍ਰਭ ਜਪਣ ਲਈ ਇਹੀ ਸੱਚਾ ਨੇਮ। ਨਾਮ ਜਪੋ ਹਰੇਕ ਸੁਆਸ, ਤਜ ਮਾਇਆ ਦੇ ਰੰਗ। ਗੁਰ ਦੀ ਸ਼ਰਨ ਪਉ ਸਦਾ, ਤਾਂ ਹੋਏ ਜੀਵਨ ਚੰਗ। ਅਹੰਕਾਰ ਕ੍ਰੋਧ ਤਜੋ ਜੀ, ਕਰੋ ਸਭਨਾ ਨਾਲ ਪ੍ਰੇਮ। ਜੀਵਨ ਮਿਲਿਆ ਪ੍ਰਭ ਜਪਣ ਲਈ ਇਹੀ ਸੱਚਾ ਨੇਮ। ਨਾਮ ਜਪੋ ਹਰੇਕ ਸੁਆਸ, ਤਜ ਮਾਇਆ ਦੇ ਰੰਗ। ਗੁਰ ਦੀ ਸ਼ਰਨ ਪਉ ਸਦਾ, ਤਾਂ ਹੋਏ ਜੀਵਨ ਚੰਗ। ਅਹੰਕਾਰ ਕ੍ਰੋਧ ਤਜੋ ਜੀ, ਕਰੋ ਸਭਨਾ ਨਾਲ ਪ੍ਰੇਮ। ਜੀਵਨ ਮਿਲਿਆ ਪ੍ਰਭ ਜਪਣ ਲਈ ਇਹੀ ਸੱਚਾ ਨੇਮ। ਸ਼੍ਰੀ ਚੰਦ ਜੀ ਦੀ ਬਾਣੀ। ਨਾਮ ਬਿਨਾ ਸਭ ਸੁੰਨ ਹੈ, ਨਾਮ ਹੀ ਜੀਵਨ ਧਾਰਾ। ਨਾਮ ਜਪੇ ਸੋ ਤਰ ਜਾਏ, ਪਾਵੈ ਮੋਖ ਦੁਆਰਾ। ਨਾਮ ਹੀ ਨਾਲ ਸੁਖ ਪਾਵੈ, ਨਾਮ ਹੀ ਨਾਲ ਨਿਸਤਾਰ। ਨਾਮ ਜਪੋ ਜੀ ਆਨੰਦ ਸੁਖ, ਇਹੀ ਸੱਚਾ ਆਧਾਰ। ਮਾਇਆ ਮੋਹ ਮੋਹੀ ਜਗ ਸਾਰਾ, ਕੋਈ ਨ ਬੁਝੈ ਭੇਦ। ਮਾਇਆ ਮੋਹ ਤਜੇ ਜੋ ਬੰਦਾ, ਸੋ ਪਾਵੈ ਪਰਮ ਪਦ ਵੇਦ। ਮਾਇਆ ਆਵੇ ਮਾਇਆ ਜਾਵੇ, ਸਦਾ ਰਹੇ ਨਹੀਂ ਨਾਲ। ਜਿਉ ਮਾਇਆ ਤਜ ਨਾਮ ਧਿਆਵੈ, ਸੋ ਜਪੇ ਅਨਮੋਲ ਦਿਆਲ। ਗੁਰ ਬਿਨ ਘੋਰ ਅੰਧੇਰਾ, ਗੁਰ ਸਤਿਗੁਰ ਪ੍ਰਕਾਸ਼। ਗੁਰ ਮਿਲਿਆ ਤਾ ਸੂਝ ਪਈ, ਹੋਆ ਮਨ ਨਿਵਾਸ। ਗੁਰ ਹੀ ਦਾਤਾ ਗਿਆਨ ਦਾ, ਗੁਰ ਹੀ ਤਾਰਨਹਾਰ। ਗੁਰ ਮਿਲਿਆ ਤਾ ਜੀਵਨ ਸੋਹਣੀ, ਮਿਟਿਆ ਅੰਧਕਾਰ। ਜੋਗੀ ਸੋਈ ਸੱਚਾ ਭਗਤ ਹੈ, ਜੋ ਮਨ ਨੂੰ ਜਿੱਤੇ ਆਪ। ਜਿਸ ਦੇ ਮਨ ਵਿੱਚ ਨਾਮ ਵਸੇ, ਤਿਸ ਦਾ ਉੱਚਾ ਤਾਪ। ਯੋਗ ਕਰੇ ਸੋ ਮਨ ਵਿਚੇ, ਬਾਹਰ ਨਹੀਂ ਘੁਮਾਵੈ। ਮਨ ਅੰਦਰ ਵਿੱਚ ਜੋਤ ਜਲਾਵੈ, ਆਪੇ ਪਰਮਾਤਮਾ ਪਾਵੈ। ਦਇਆ ਧਰਮ ਦਾ ਪੂਰਨ ਰੂਪ, ਜਿਸ ਵਿੱਚ ਸਤ ਸੰਤੋਖ। ਸੇਵਾ ਕਰੇ ਸੋ ਧਨਵੰਤ, ਤਿਸ ਮਿਲੇ ਪ੍ਰਭ ਜੋਗ। ਜੋ ਸਭਨਾ ਦਾ ਭਲਾ ਚਾਹੈ, ਤਿਸ ਤੇ ਪ੍ਰਭ ਖੁਸ਼ ਹੋਏ। ਸਫਲ ਸੇਵਾ ਕਦੇ ਨ ਜਾਵੈ, ਮਨ ਧਨ ਹਰ ਰੰਗ ਹੋਏ। ਅਹੰਕਾਰ ਸਭ ਦੁੱਖ ਦਾ ਮੂਲ, ਤਜ ਦੇ ਮਨ ਦੇ ਅੰਦਰੋਂ। ਅਹੰਕਾਰੀ ਅੰਧਾ ਰਹੇ, ਨ ਦੇਖੈ ਆਪ ਬਾਹਰੋਂ। ਜੋ ਨਿਮਾਣਾ ਹੋਏ ਰਹੇ, ਤਿਸ ਸਭ ਥਾਈ ਮਾਣ। ਨਿਮਰਤਾ ਹੀ ਸਭ ਗੁਣਾਂ ਦੀ ਜਰ, ਸੋ ਹੀ ਪ੍ਰਭ ਪਛਾਨ।
ਮਨ ਚੰਚਲ ਹੈ ਚਿੱਤ ਭਟਕਾਵੇ, ਇਸ ਨੂੰ ਜੋਰ ਇਕ ਧਿਆਨ। ਜੋ ਮਨ ਨਾਮ ਵਿਖੇ ਲਾਈ ਰਖੇ, ਤਿਸ ਮਿਲੇ ਸੁਖ ਗਿਆਨ। ਮਨ ਅੰਦਰ ਵਿੱਚ ਜੋਤੀ ਜਗੇ, ਤਾਂ ਅੰਧਕਾਰ ਮਿਟਾਏ। ਮਨ ਜਿਉ ਹੀ ਪ੍ਰਭ ਵਿੱਚ ਲੀਨ ਹੋਏ, ਤਾਂ ਦੁੱਖ ਸਭ ਵਿਸਰਾਏ। ਸੱਚ ਵੱਡਾ ਹੈ ਸਭ ਤੇ, ਸੱਚ ਹੀ ਆਧਾਰ। ਸੱਚ ਬੋਲੇ ਜੋ ਮਨ ਨਾਲੋਂ, ਤਿਸ ਨਾਹੀ ਸੰਸਾਰ। ਸੱਚਾ ਨਾਮ ਸਦਾ ਸੁਖਦਾਈ, ਸੱਚੇ ਹੀ ਨਾਲ ਰਹੋ। ਸੱਚ ਦੀ ਰਾਹੀਂ ਤੁਰਦੇ ਜਨ, ਕਦੇ ਨ ਮੁੜ ਦੁੱਖ ਸਹੋ। ਪ੍ਰਭ ਸਦਾ ਸਾਡੇ ਨਾਲ ਹੈ, ਨੇਰੇ ਹੀ ਵਿਹਾਰ। ਜੋ ਅੰਦਰ ਵੇਖੇ ਆਪ ਨੂੰ, ਤਿਸ ਮਿਲੇ ਦਰਬਾਰ। ਪ੍ਰਭ ਨਾਹੀ ਦੂਰ ਕਿਸੇ ਥਾਂ, ਪ੍ਰਭ ਆਪੇ ਸਰਬ ਵਿਆਪਕ। ਜੋ ਨਾਮ ਜਪੇ ਪ੍ਰਭ ਭਾਵੈ, ਤਿਸ ਹੋਏ ਆਨੰਦ ਅਵਿਆਪਕ। ਪ੍ਰੇਮ ਹੀ ਭਗਤੀ ਦਾ ਮਾਰਗ, ਪ੍ਰੇਮ ਹੀ ਪਰਮ ਧਨ। ਪ੍ਰੇਮ ਬਿਨਾ ਸਭ ਖਾਲੀ ਹੈ, ਪ੍ਰੇਮ ਹੀ ਸੱਚੀ ਜੰਨ। ਜੋ ਪ੍ਰਭ ਨਾਲ ਪ੍ਰੇਮ ਕਰੇ, ਤਿਸ ਮਿਲੇ ਆਨੰਦ। ਪ੍ਰੇਮ ਰੂਪ ਪ੍ਰਭ ਸਦਾ ਸੰਗੀ, ਕਰੇ ਸਦਾ ਚਰਨ ਬੰਦ। ਸੰਤ ਸੋਈ ਜੋ ਨਿਰਮਲ ਹੋਵੇ, ਜਿਸ ਦੇ ਚਿੱਤ ਵਿੱਚ ਦਇਆ। ਜੋ ਸਭਨਾ ਨੂੰ ਇੱਕ ਜੋਵੇ, ਤਿਸ ਮਿਲੇ ਪ੍ਰਭ ਮਾਇਆ। ਸੰਤ ਸਦਾ ਨਾਮ ਰਸ ਰਾਤੇ, ਮਨ ਤਨ ਹੋਏ ਪ੍ਰਫੁੱਲ। ਸੰਤਾਂ ਦੀ ਸੰਗਤ ਕਰਨੀ, ਤਾਂ ਮਿਲੇ ਮਨ ਦਾ ਅੰਮ੍ਰਿਤ ਛਲ। ਨਾਮ ਜਪੋ ਹਰੇਕ ਸੁਆਸ, ਤਜ ਮਾਇਆ ਦੇ ਰੰਗ। ਗੁਰ ਦੀ ਸ਼ਰਨ ਪਵੋ ਸਦਾ, ਤਾਂ ਹੋਏ ਜੀਵਨ ਚੰਗ। ਅਹੰਕਾਰ ਕ੍ਰੋਧ ਤਜੋ ਜੀ, ਕਰੋ ਸਭਨਾ ਨਾਲ ਪ੍ਰੇਮ। ਜੀਵਨ ਮਿਲਿਆ ਪ੍ਰਭ ਜਪਣ ਲਈ, ਇਹੀ ਸੱਚਾ ਨੇਮ। ਨਾਮ ਜਪੋ ਹਰੇਕ ਸੁਆਸ, ਤਜ ਮਾਇਆ ਦੇ ਰੰਗ। ਗੁਰ ਦੀ ਸ਼ਰਨ ਪੋ ਸਦਾ, ਤਾਂ ਹੋਏ ਜੀਵਨ ਚੰਗ। ਅਹੰਕਾਰ ਕ੍ਰੋਧ ਤਜੋ ਜੀ, ਕਰੋ ਸਭਨਾ ਨਾਲ ਪ੍ਰੇਮ। ਜੀਵਨ ਮਿਲਿਆ ਪ੍ਰਭ ਜਪਣ ਲਈ, ਇਹੀ ਸੱਚਾ ਨੇਮ। ਨਾਮ ਜਪੋ ਹਰੇਕ ਸੁਆਸ, ਤਜ ਮਾਇਆ ਦੇ ਰੰਗ। ਗੁਰ ਦੀ ਸ਼ਰਨ ਪਵੋ ਸਦਾ, ਤਾਂ ਹੋਏ ਜੀਵਨ ਚੰਗ। ਅਹੰਕਾਰ ਕ੍ਰੋਧ ਤਜੋ ਜੀ, ਕਰੋ ਸਭਨਾ ਨਾਲ ਪ੍ਰੇਮ। ਜੀਵਨ ਮਿਲਿਆ ਪ੍ਰਭ ਜਪਣ ਲਈ, ਇਹੀ ਸੱਚਾ ਨੇਮ। ਸ਼੍ਰੀ ਚੰਦ ਜੀ ਦੀ ਬਾਣੀ।
ਨਾਮ ਬਿਨਾ ਸਭ ਸੁੰਨ ਹੈ, ਨਾਮ ਹੀ ਜੀਵਨ ਧਾਰਾ। ਨਾਮ ਜਪੇ ਸੋ ਤਰ ਜਾਏ, ਪਾਵੈ ਮੋਖ ਦੁਆਰਾ। ਨਾਮ ਹੀ ਨਾਲ ਸੁਖ ਪਾਵੈ, ਨਾਮ ਹੀ ਨਾਲ ਨਿਸਤਾਰ। ਨਾਮ ਜਪੋ ਜੀ ਆਨੰਦ ਸੁਖ, ਇਹੀ ਸੱਚਾ ਆਧਾਰ। ਮਾਇਆ ਮੋਹ ਮੋਹੀ ਜਗ ਸਾਰਾ, ਕੋਈ ਨ ਬੁਝੈ ਭੇਦ। ਮਾਇਆ ਮੋਹ ਤਜੇ ਜੋ ਬੰਦਾ, ਸੋ ਪਾਵੈ ਪਰਮ ਪਦ ਵੇਦ। ਮਾਇਆ ਆਵੇ ਮਾਇਆ ਜਾਵੇ, ਸਦਾ ਰਹੇ ਨਹੀਂ ਨਾਲ। ਜਿਉ ਮਾਇਆ ਤਜ ਨਾਮ ਧਿਆਵੈ, ਸੋ ਜਪੇ ਅਨਮੋਲ ਦਿਆਲ। ਗੁਰ ਬਿਨ ਘੋਰ ਅੰਧੇਰਾ, ਗੁਰ ਸਤਿਗੁਰ ਪ੍ਰਕਾਸ਼। ਗੁਰ ਮਿਲਿਆ ਤਾ ਸੂਝ ਪਈ, ਹੋਆ ਮਨ ਨਿਵਾਸ। ਗੁਰ ਹੀ ਦਾਤਾ ਗਿਆਨ ਦਾ, ਗੁਰ ਹੀ ਤਾਰਨਹਾਰ। ਗੁਰ ਮਿਲਿਆ ਤਾ ਜੀਵਨ ਸੋਹਣੀ, ਮਿਟਿਆ ਅੰਧਕਾਰ। ਜੋਗੀ ਸੋਈ ਸੱਚਾ ਭਗਤ ਹੈ, ਜੋ ਮਨ ਨੂੰ ਜਿੱਤੇ ਆਪ। ਜਿਸ ਦੇ ਮਨ ਵਿੱਚ ਨਾਮ ਵਸੇ, ਤਿਸ ਦਾ ਉੱਚਾ ਤਾਪ। ਯੋਗ ਕਰੇ ਸੋ ਮਨ ਵਿਚੇ, ਬਾਹਰ ਨਹੀਂ ਘੁਮਾਵੈ। ਮਨ ਅੰਦਰ ਵਿੱਚ ਜੋਤ ਜਲਾਵੈ, ਆਪੇ ਪਰਮਾਤਮਾ ਪਾਵੈ। ਦਇਆ ਧਰਮ ਦਾ ਪੂਰਨ ਰੂਪ, ਜਿਸ ਵਿੱਚ ਸਤ ਸੰਤੋਖ। ਸੇਵਾ ਕਰੇ ਸੋ ਧਨਵੰਤ, ਤਿਸ ਮਿਲੇ ਪ੍ਰਭ ਜੋਗ। ਜੋ ਸਭਨਾ ਦਾ ਭਲਾ ਚਾਹੈ, ਤਿਸ ਤੇ ਪ੍ਰਭ ਖੁਸ਼ ਹੋਏ। ਸਫਲ ਸੇਵਾ ਕਦੇ ਨ ਜਾਵੈ, ਮਨ ਧਨ ਹਰ ਰੰਗ ਹੋਏ। ਅਹੰਕਾਰ ਸਭ ਦੁੱਖ ਦਾ ਮੂਲ, ਤਜ ਦੇ ਮਨ ਦੇ ਅੰਦਰੋਂ। ਅਹੰਕਾਰੀ ਅੰਧਾ ਰਹੇ, ਨ ਦੇਖੈ ਆਪ ਬਾਹਰੋਂ। ਜੋ ਨਿਮਾਣਾ ਹੋਏ ਰਹੇ, ਤਿਸ ਸਭ ਥਾਈ ਮਾਨ। ਨਿਮਰਤਾ ਹੀ ਸਭ ਗੁਣਾਂ ਦੀ ਜਰ, ਸੋ ਹੀ ਪ੍ਰਭ ਪਛਾਨ। ਮਨ ਚੰਚਲ ਹੈ ਚਿਤ ਭਟਕਾਵੇ, ਇਸ ਨੂੰ ਜੋਰ ਇਕ ਧਿਆਨ। ਜੋ ਮਨ ਨਾਮ ਵਿਖੇ ਲਾਈ ਰਖੇ, ਤਿਸ ਮਿਲੇ ਸੁਖ ਗਿਆਨ। ਮਨ ਅੰਦਰ ਵਿੱਚ ਜੋਤੀ ਜਗੇ, ਤਾਂ ਅੰਧਕਾਰ ਮਿਟਾਏ। ਮਨ ਜਿਉ ਹੀ ਪ੍ਰਭ ਵਿੱਚ ਲੀਨ ਹੋਏ, ਤਾਂ ਦੁੱਖ ਸਭ ਵਿਸਰਾਏ। ਸੱਚ ਵੱਡਾ ਹੈ ਸਭ ਤੇ, ਸੱਚ ਹੀ ਆਧਾਰ। ਸੱਚ ਬੋਲੇ ਜੋ ਮਨ ਨਾਲੋਂ, ਤਿਸ ਨਾਹੀ ਸੰਸਾਰ। ਸੱਚਾ ਨਾਮ ਸਦਾ ਸੁਖਦਾਈ, ਸੱਚੇ ਹੀ ਨਾਲ ਰਹੋ। ਸੱਚ ਦੀ ਰਾਹੀ ਤੁਰਦੇ ਜਨ, ਕਦੇ ਨ ਮੁੜ ਦੁੱਖ ਸਹੋ। ਪ੍ਰਭ ਸਦਾ ਸਾਡੇ ਨਾਲ ਹੈ, ਨੇਰੇ ਹੀ ਵਿਹਾਰ। ਜੋ ਅੰਦਰ ਵੇਖੇ ਆਪ ਨੂੰ, ਤਿਸ ਮਿਲੇ ਦਰਬਾਰ। ਪ੍ਰਭ ਨਾਹੀ ਦੂਰ ਕਿਸੇ ਥਾਂ, ਪ੍ਰਭ ਆਪੇ ਸਰਬ ਵਿਆਪਕ। ਜੋ ਨਾਮ ਜਪੇ ਪ੍ਰਭ ਭਾਵੈ, ਤਿਸ ਹੋਏ ਆਨੰਦ ਅਵਿਆਪਕ।
ਪ੍ਰੇਮ ਹੀ ਭਗਤੀ ਦਾ ਮਾਰਗ, ਪ੍ਰੇਮ ਹੀ ਪਰਮ ਧਨ। ਪ੍ਰੇਮ ਬਿਨਾ ਸਭ ਖਾਲੀ ਹੈ, ਪ੍ਰੇਮ ਹੀ ਸੱਚੀ ਜੰਨ। ਜੋ ਪ੍ਰਭ ਨਾਲ ਪ੍ਰੇਮ ਕਰੇ ਤਿਸ ਮਿਲੇ ਆਨੰਦ। ਪ੍ਰੇਮ ਰੂਪ ਪ੍ਰਭ ਸਦਾ ਸੰਗੀ, ਕਰੇ ਸਦਾ ਚਰਨ ਬੰਦ। ਸੰਤ ਸੋਈ ਜੋ ਨਿਰਮਲ ਹੋਵੇ, ਜਿਸ ਦੇ ਚਿੱਤ ਵਿੱਚ ਦਇਆ। ਜੋ ਸਭਨਾ ਨੂੰ ਇੱਕ ਜੋਵੇ, ਤਿਸ ਮਿਲੇ ਪ੍ਰਭ ਮਾਇਆ। ਸੰਤ ਸਦਾ ਨਾਮ ਰਸ ਰਾਤੇ, ਮਨ ਤਨ ਹੋਏ ਪ੍ਰਫੁੱਲ। ਸੰਤਾਂ ਦੀ ਸੰਗਤ ਕਰਨੀ ਤਾਂ ਮਿਲੇ ਮਨ ਦਾ ਅੰਮ੍ਰਿਤ ਛਲ। ਨਾਮ ਜਪੋ ਹਰੇਕ ਸੁਆਸ, ਤਜ ਮਾਇਆ ਦੇ ਰੰਗ। ਗੁਰ ਦੀ ਸ਼ਰਨ ਪਵੋ ਸਦਾ, ਤਾਂ ਹੋਏ ਜੀਵਨ ਚੰਗ। ਅਹੰਕਾਰ ਕ੍ਰੋਧ ਤਜੋ ਜੀ, ਕਰੋ ਸਭਨਾ ਨਾਲ ਪ੍ਰੇਮ। ਜੀਵਨ ਮਿਲਿਆ ਪ੍ਰਭ ਜਪਣ ਲਈ, ਇਹੀ ਸੱਚਾ ਨੇਮ। ਨਾਮ ਜਪੋ ਹਰੇਕ ਸੁਆਸ, ਤਜ ਮਾਇਆ ਦੇ ਰੰਗ। ਗੁਰ ਦੀ ਸ਼ਰਨ ਪੋ ਸਦਾ, ਤਾਂ ਹੋਏ ਜੀਵਨ ਚੰਗ। ਅਹੰਕਾਰ ਕ੍ਰੋਧ ਤਜੋ ਜੀ, ਕਰੋ ਸਭਨਾ ਨਾਲ ਪ੍ਰੇਮ। ਜੀਵਨ ਮਿਲਿਆ ਪ੍ਰਭ ਜਪਣ ਲਈ, ਇਹੀ ਸੱਚਾ ਨੇਮ। ਨਾਮ ਜਪੋ ਹਰੇਕ ਸੁਆਸ, ਤਜ ਮਾਇਆ ਦੇ ਰੰਗ। ਗੁਰ ਦੀ ਸ਼ਰਨ ਪਵੋ ਸਦਾ, ਤਾਂ ਹੋਏ ਜੀਵਨ ਚੰਗ। ਅਹੰਕਾਰ ਕ੍ਰੋਧ ਤਜੋ ਜੀ, ਕਰੋ ਸਭਨਾ ਨਾਲ ਪ੍ਰੇਮ। ਜੀਵਨ ਮਿਲਿਆ ਪ੍ਰਭ ਜਪਣ ਲਈ, ਇਹੀ ਸੱਚਾ ਨੇਮ। ਸ਼੍ਰੀ ਚੰਦ ਜੀ ਦੀ ਬਾਣੀ। ਨਾਮ ਬਿਨਾ ਸਭ ਸੁੰਨ ਹੈ, ਨਾਮ ਹੀ ਜੀਵਨ ਧਾਰਾ। ਨਾਮ ਜਪੇ ਸੋ ਤਰ ਜਾਏ, ਪਾਵੈ ਮੋਖ ਦੁਆਰਾ। ਨਾਮ ਹੀ ਨਾਲ ਸੁਖ ਪਾਵੈ, ਨਾਮ ਹੀ ਨਾਲ ਨਿਸਤਾਰ। ਨਾਮ ਜਪੋ ਜੀ ਆਨੰਦ ਸੁਖ, ਇਹੀ ਸੱਚਾ ਆਧਾਰ। ਮਾਇਆ ਮੋਹ ਮੋਹੀ ਜਗ ਸਾਰਾ, ਕੋਈ ਨ ਬੂਝੈ ਭੇਦ। ਮਾਇਆ ਮੋਹ ਤਜੇ ਜੋ ਬੰਦਾ, ਸੋ ਪਾਵੈ ਪਰਮ ਪਦ ਵੇਦ। ਮਾਇਆ ਆਵੇ ਮਾਇਆ ਜਾਵੇ, ਸਦਾ ਰਹੇ ਨਹੀਂ ਨਾਲ। ਜਿਉ ਮਾਇਆ ਤਜ ਨਾਮ ਧਿਆਵੈ, ਸੋ ਜਪੇ ਅਨਮੋਲ ਦਿਆਲ। ਗੁਰ ਬਿਨ ਘੋਰ ਅੰਧੇਰਾ, ਗੁਰ ਸਤਿਗੁਰ ਪ੍ਰਕਾਸ਼। ਗੁਰ ਮਿਲਿਆ ਤਾ ਸੂਝ ਪਈ, ਹੋਆ ਮਨ ਨਿਵਾਸ। ਗੁਰ ਹੀ ਦਾਤਾ ਗਿਆਨ ਦਾ, ਗੁਰ ਹੀ ਤਾਰਨਹਾਰ। ਗੁਰ ਮਿਲਿਆ ਤਾ ਜੀਵਨ ਸੋਹਣੀ, ਮਿਟਿਆ ਅੰਧਕਾਰ।
ਜੋਗੀ ਸੋਈ ਸੱਚਾ ਭਗਤ ਹੈ, ਜੋ ਮਨ ਨੂੰ ਜਿੱਤੇ ਆਪ। ਜਿਸ ਦੇ ਮਨ ਵਿੱਚ ਨਾਮ ਵਸੇ, ਤਿਸ ਦਾ ਉੱਚਾ ਤਾਪ। ਯੋਗ ਕਰੇ ਸੋ ਮਨ ਵਿਚੇ, ਬਾਹਰ ਨਹੀਂ ਘੁਮਾਵੈ। ਮਨ ਅੰਦਰ ਵਿੱਚ ਜੋਤ ਜਲਾਵੈ, ਆਪੇ ਪਰਮਾਤਮਾ ਪਾਵੈ। ਦਇਆ ਧਰਮ ਦਾ ਪੂਰਨ ਰੂਪ, ਜਿਸ ਵਿੱਚ ਸਤ ਸੰਤੋਖ। ਸੇਵਾ ਕਰੇ ਸੋ ਧਨਵੰਤ, ਤਿਸ ਮਿਲੇ ਪ੍ਰਭ ਜੋਗ। ਜੋ ਸਭਨਾ ਦਾ ਭਲਾ ਚਾਹੈ, ਤਿਸ ਤੇ ਪ੍ਰਭ ਖੁਸ਼ ਹੋਏ। ਸਫਲ ਸੇਵਾ ਕਦੇ ਨ ਜਾਵੈ, ਮਨ ਧਨ ਹਰ ਰੰਗ ਹੋਏ। ਅਹੰਕਾਰ ਸਭ ਦੁੱਖ ਦਾ ਮੂਲ, ਤਜ ਦੇ ਮਨ ਦੇ ਅੰਦਰੋਂ। ਅਹੰਕਾਰੀ ਅੰਧਾ ਰਹੇ, ਨ ਦੇਖੈ ਆਪ ਬਾਹਰੋਂ। ਜੋ ਨਿਮਾਣਾ ਹੋਏ ਰਹੇ, ਤਿਸ ਸਭ ਥਾਈ ਮਾਣ। ਨਿਮਰਤਾ ਹੀ ਸਭ ਗੁਣਾਂ ਦੀ ਜਰ, ਸੋ ਹੀ ਪ੍ਰਭ ਪਛਾਨ। ਮਨ ਚੰਚਲ ਹੈ ਚਿਤ ਭਟਕਾਵੇ, ਇਸ ਨੂੰ ਜੋਰ ਇਕ ਧਿਆਨ। ਜੋ ਮਨ ਨਾਮ ਵਿਖੇ ਲਾਈ ਰਖੇ, ਤਿਸ ਮਿਲੇ ਸੁਖ ਗਿਆਨ। ਮਨ ਅੰਦਰ ਵਿੱਚ ਜੋਤੀ ਜਗੇ, ਤਾਂ ਅੰਧਕਾਰ ਮਿਟਾਏ। ਮਨ ਜਿਉ ਹੀ ਪ੍ਰਭ ਵਿੱਚ ਲੀਨ ਹੋਏ, ਤਾਂ ਦੁੱਖ ਸਭ ਵਿਸਰਾਏ। ਸੱਚ ਵੱਡਾ ਹੈ ਸਭ ਤੇ, ਸੱਚ ਹੀ ਆਧਾਰ। ਸੱਚ ਬੋਲੇ ਜੋ ਮਨ ਨਾਲੋਂ, ਤਿਸ ਨਾਹੀ ਸੰਸਾਰ। ਸੱਚਾ ਨਾਮ ਸਦਾ ਸੁਖਦਾਈ, ਸੱਚੇ ਹੀ ਨਾਲ ਰਹੋ। ਸੱਚ ਦੀ ਰਾਹੀ ਤੁਰਦੇ ਜਨ, ਕਦੇ ਨ ਮੁੜ ਦੁੱਖ ਸਹੋ। ਪ੍ਰਭ ਸਦਾ ਸਾਡੇ ਨਾਲ ਹੈ, ਨੇਰੇ ਹੀ ਵਿਹਾਰ। ਜੋ ਅੰਦਰ ਵੇਖੇ ਆਪ ਨੂੰ, ਤਿਸ ਮਿਲੇ ਦਰਬਾਰ। ਪ੍ਰਭ ਨਾਹੀ ਦੂਰ ਕਿਸੇ ਥਾਂ, ਪ੍ਰਭ ਆਪੇ ਸਰਬ ਵਿਆਪਕ। ਜੋ ਨਾਮ ਜਪੇ ਪ੍ਰਭ ਭਾਵੈ, ਤਿਸ ਹੋਏ ਆਨੰਦ ਅਵਿਆਪਕ। ਪ੍ਰੇਮ ਹੀ ਭਗਤੀ ਦਾ ਮਾਰਗ, ਪ੍ਰੇਮ ਹੀ ਪਰਮ ਧਨ। ਪ੍ਰੇਮ ਬਿਨਾ ਸਭ ਖਾਲੀ ਹੈ, ਪ੍ਰੇਮ ਹੀ ਸੱਚੀ ਜੰਨ। ਜੋ ਪ੍ਰਭ ਨਾਲ ਪ੍ਰੇਮ ਕਰੇ, ਤਿਸ ਮਿਲੇ ਆਨੰਦ। ਪ੍ਰੇਮ ਰੂਪ ਪ੍ਰਭ ਸਦਾ ਸੰਗੀ, ਕਰੇ ਸਦਾ ਚਰਨ ਬੰਦ। ਸੰਤ ਸੋਈ ਜੋ ਨਿਰਮਲ ਹੋਵੇ, ਜਿਸ ਦੇ ਚਿੱਤ ਵਿੱਚ ਦਇਆ। ਜੋ ਸਭਨਾ ਨੂੰ ਇਕ ਜੋਵੇ, ਤਿਸ ਮਿਲੇ ਪ੍ਰਭ ਮਾਇਆ। ਸੰਤ ਸਦਾ ਨਾਮ ਰਸ ਰਾਤੇ, ਮਨ ਤਨ ਹੋਏ ਪ੍ਰਫੁੱਲ। ਸੰਤਾਂ ਦੀ ਸੰਗਤ ਕਰਨੀ, ਤਾਂ ਮਿਲੇ ਮਨ ਦਾ ਅੰਮ੍ਰਿਤ ਛਲ। ਨਾਮ ਜਪੋ ਹਰੇਕ ਸੁਆਸ, ਤਜ ਮਾਇਆ ਦੇ ਰੰਗ। ਗੁਰ ਦੀ ਸ਼ਰਨ ਪਵੋ ਸਦਾ, ਤਾਂ ਹੋਏ ਜੀਵਨ ਚੰਗ। ਅਹੰਕਾਰ ਕ੍ਰੋਧ ਤਜੋ ਜੀ, ਕਰੋ ਸਭਨਾ ਨਾਲ ਪ੍ਰੇਮ।
ਜੀਵਨ ਮਿਲਿਆ ਪ੍ਰਭ ਜਪਣ ਲਈ ਇਹੀ ਸੱਚਾ ਨੇਮ। ਨਾਮ ਜਪੋ ਹਰੇਕ ਸੁਆਸ, ਤਜ ਮਾਇਆ ਦੇ ਰੰਗ। ਗੁਰ ਦੀ ਸ਼ਰਨ ਪੋ ਸਦਾ, ਤਾਂ ਹੋਏ ਜੀਵਨ ਚੰਗ। ਅਹੰਕਾਰ ਕ੍ਰੋਧ ਤਜੋ ਜੀ, ਕਰੋ ਸਭਨਾ ਨਾਲ ਪ੍ਰੇਮ। ਜੀਵਨ ਮਿਲਿਆ ਪ੍ਰਭ ਜਪਣ ਲਈ ਇਹੀ ਸੱਚਾ ਨੇਮ। ਨਾਮ ਜਪੋ ਹਰੇਕ ਸੁਆਸ, ਤਜ ਮਾਇਆ ਦੇ ਰੰਗ। ਗੁਰ ਦੀ ਸ਼ਰਨ ਪਵੋ ਸਦਾ, ਤਾਂ ਹੋਏ ਜੀਵਨ ਚੰਗ। ਅਹੰਕਾਰ ਕ੍ਰੋਧ ਤਜੋ ਜੀ, ਕਰੋ ਸਭਨਾ ਨਾਲ ਪ੍ਰੇਮ। ਜੀਵਨ ਮਿਲਿਆ ਪ੍ਰਭ ਜਪਣ ਲਈ ਇਹੀ ਸੱਚਾ ਨੇਮ।